ਉਨਾ ਰੇਖ ਨਾਲ ਰੰਗ ਕੁਛ ਰੂਪ ਨ ਰੇਖ ਨਾਲ ਰੰਗ ਕੁਛ ਕਿਛੂ ਜਿੱਥੇ ਰੂਪ ਹੁੰਦਾ ਉਥੇ ਲਕੀਰ ਖਿੱਚਣ ਦੀ ਲੋੜ ਹੈ ਰੇਖ ਲਕੀਰ ਨੂੰ ਕਹਿੰਦੇ ਨੇ ਕਿਉਂਕਿ ਜਦ ਆਪਾਂ ਫੋਟੋ ਬਣਾਵਾਂਗੇ ਲਕੀਰ ਤਾਂ ਖਿੱਚਣੀ ਪਊ ਤੇ ਜਿੱਥੇ ਰੂਪ ਨਹੀਂ ਉਥੇ ਰੇਖਾ ਵੀ ਰੇਖਾ ਦਾ ਵੀ ਰੂਪ ਹੈ ਲਕੀਰ ਦਾ ਵੀ ਰੂਪ ਹੈ ਵੀਂਗੀ ਟੇਡੀ ਕਰ ਸਕਦੇ ਨੇ ਲਕੀਰ ਨੂੰ ਰੂਪਨ ਰੰਗਨ ਰੇਖੇ ਕਿਛ ਤ੍ਰਿਗੁਣ ਤੇ ਪ੍ਰਭ ਪੈ। ਹੁਣ ਇਹਾਂ ਦੇ ਜਿੰਨੇ ਪ੍ਰਭ ਨੇ ਬਣਾਏ ਹੋਏ ਉਤਨਾ ਗੁਣਾ ਵਾਲੇ ਨੇ। ਗੱਲ ਇਹ ਸਲੋਕ ਕਿਉਂ ਲਿਖਿਆ? ਕਿ ਜਿੰਨੇ ਵੀ ਪ੍ਰਭ ਬਣਾਏ ਨੇ ਇਹਨਾਂ ਨੇ ਸਿੱਧੂ ਮਤਾਲੇ ਆਨੇ ਤਿੰਨਾ ਗੁਣਾ ਵਾਲਿਆਂ ਨੂੰ ਪ੍ਰਭ ਨੇ ਇਹਨਾਂ ਨੂੰ ਕੋ ਵਾਣੂ ਨੇ। ਜਿਹੜਾ ਕਿੰਨਾ ਗੁਣ ਵਾਲਾ ਉਹਨੂੰ ਇਹਨਾਂ ਨੇ ਗੁਣਾਂ ਦੇ ਸਹਿਤ ਮੰਨਿਆ ਜਿਹੜਾ ਇਹ ਪ੍ਰਭਾ ਇਹਨੂੰ ਇਹਨਾਂ ਨੇ ਮੰਨਿਆ ਨਿਰਗੁਣ ਨਿਰਗੁਣ ਵੀ ਇਹੋ ਜਿਹੀ ਕੋਈ ਨਹੀਂ ਜਦ ਕਿ ਤਰੇ ਗੁਣ ਵਾਲਾ ਜਿਹੜਾ ਹੈਗਾ ਉਹ ਨਿਰਗੁਣ ਹੈ ਕਿ ਉਹਦੇ ਚ ਨੈਗੇਟਿਵ ਗੁਣ ਨੇ ਕਿ ਨਹੀਂ ਮਾਇਆ ਦੇ ਫਸਾਉਣ ਵਾਲੇ ਗੁਣ ਨੇ ਹਾਂ ਰਾਜਗੁਰੂ ਤਾਂ ਮਕੂਣ ਸਾਧਗੁੰਨ ਹੈ ਇਹ ਤੇਰੀ ਸਮਾ ਹੈ ਉਹਦਾ ਮਾਇਆ ਦੇ ਵਿੱਚ ਸਰੀਰ ਦੇ ਨਾਲੇ ਕੁਝ ਕਰ ਸਕਦਾ ਹੈ ਬਿਨਾਂ ਸਰੀਰ ਤੇ ਕੁਝ ਨਹੀਂ ਕਰ ਸਕਦਾ ਸਰੀਰ ਦੇ ਨਾਲ ਵੀ ਉਹ ਕੁਝ ਕਰ ਸਕਦਾ ਹੈ ਜੋ ਪਰਮੇਸ਼ਰ ਚਾਹੁੰਦਾ ਜੋ ਪ੍ਰਭ ਚਾਹੁੰਦਾ ਪ੍ਰਭੂ ਚਾਹੁੰਦਾ ਉਹ ਕਰ ਸਕਦਾ ਜਿਹੜਾ ਪ੍ਰਭੂ ਆ ਜੋ ਅਸਲ ਦੇ ਵਿੱਚ ਗੁਣੀ ਨਿਧਾਨ ਹੈ ਪੂਰਨ ਬ੍ਰਹਮ ਹੈ ਜਿਹੜਾ ਉਹ ਬਿਨਾਂ ਸ਼ਰੀਰ ਤੇ ਹੀ ਸਭ ਕੁਝ ਕਰ ਸਕਦਾ ਜੋ ਉਹ ਚਾਹੁੰਦਾ ਹੈ ਉਹ ਹੋ ਜਾਂਦਾ ਜੀਵ ਜੋ ਚਾਹੁੰਦਾ ਹੁੰਦਾ ਜੀਵ ਜੋ ਚਾਹੁੰਦਾ ਹੈ ਤਾਂ ਹੁੰਦਾ ਹੈ ਜੇ ਇਹਦੇ ਕੋਈ ਸ਼ਰੀਰ ਹੋਵੇ ਇਹ ਸ਼ਰੀਰ ਇਹਨੂੰ ਦਿੱਤਾ ਤਾਂ ਕਿ ਕੁਝ ਕਰ ਸਕੇ ਕੀ ਕਰ ਸਕੇ ਆਪਣੇ ਅੰਥੀ ਆਪਣੇ ਆਪੇ ਕਾਜ ਸਵਾਰ ਸਕੇ ਜੋ ਇਹਨੇ ਕਾਜ ਬਗਾੜਿਆ ਇਹਨੇ ਬਗਾੜਿਆ ਨਾ ਆਪਣਾ ਘਰ ਘੜ ਘੜ ਮਾਲ ਲਿਆ ਨਾ ਆਪਣੇ ਹੱਥ ਡੋਰ ਛੱਡਤੀ ਜੋ ਇਹਨੇ ਸੁਰ ਸੁਰ ਦੇ ਵਿੱਚ ਚੱਲਦਾ ਸੀ ਸੁਰ ਵਿਸ ਹੋ ਗਈ ਤੇ ਇੱਕ ਸੁਰ ਨਹੀਂ ਰਿਹਾ ਸੱਚਖੰਡ ਸੁਰ ਵਿਗੜ ਗਈ ਮੱਤ ਭੇਦ ਹੋ ਗਿਆ ਉੱਥੇ ਮੱਤ ਪੇਜ ਹੋ ਗਿਆ ਤੇ ਇਹ ਮੱਤ ਪੇਜ ਦਾ ਆਪਣਾ ਸੋਚਦਾ ਰਿਹਾ ਉਹ ਹੋਰ ਕੋ ਸੋਚਦੇ ਰਿਹਾ ਹੋਰ ਕੋ ਸੋਚਦਾ ਰਿਹਾ ਸੋਚ ਬਦਲਦੀ ਹੈ ਜੇ ਸੋਚ ਬਦਲ ਜਾਂਦੀ ਹੈ ਉਦੋਂ ਦੋ ਹੋ ਜਾਂਦੇ ਨੇ ਕਿਸੇ ਪਾਰਟੀ ਵਿੱਚ ਕਿਸੇ ਬੰਦਿਆਂ ਦੀ ਦੋ ਚਾਰ ਬੰਦਿਆਂ ਦੀ ਸੋਚ ਬਦਲ ਜਵੇ ਪਾਰਟੀ ਨੂੰ ਅੱਡ ਹੋ ਜਾਂਦੇ ਨੇ ਘਰ ਦੇ ਵਿੱਚ ਸੋਚ ਸੋਚ ਬਦਲ ਜਵੇ ਅੱਡ ਹੋ ਜਾਂਦਾ ਹੈ ਵਡੀਆਂ-ਵਡੀਆਂ ਦੁਨੀਆ ਦੀਆਂ ਲੜਾਈਆਂ ਸੋਚ ਤੋਂ ਹੀ ਸ਼ੁਰੂ ਹੋਈਆਂ ਨੇ ਲੜਾਈਆਂ ਸੋਚ ਤੋਂ ਸ਼ੁਰੂ ਹੁੰਦੀਆਂ ਡਿਫਰੈਂਟ ਸੋਚਾਂ ਜੜੀ ਡਿਫਰੈਂਟ ਓਪੀਨੀਅਨਾਂ ਜੜੀ ਉਹ ਲੜਾਈ ਦਾ ਕਾਰਨ ਹੈ ਉਹਦੀ ਓਪੀਨੀਅਨ ਉਹਦੀ ਕੁਝ ਹੋਰ ਅੱਛਾ ਉਹਦੀ ਕੁਝ ਹੋਰ ਇੱਛਾ ਹੈ ਇੱਛਾ ਦਾ ਪਹਿਲਾਂ ਮਨਾਂ ਦਾ ਟਕਰਾਅ ਹੁੰਦਾ ਹੈ ਦਰ ਹੁੰਦਾ ਫਿਰ ਉਹ ਟਕਰਾਅ ਜ਼ੁਬਾਨ ਤੇ ਆ ਜਾਂਦਾ ਹੈ ਜੋ ਅੰਤੇ ਆਇਆ ਫਿਰ ਤੂੰ ਤੂੰ ਮੈਂ ਮੈਂ ਤੇ ਆ ਜਾਂਦਾ ਤੂੰ ਤੂੰ ਮੈਂ ਮੈਂ ਤਾਂ ਹੱਥੋਂ ਪਾਈ ਤੇ ਆ ਜਾਂਦਾ ਹੱਥੋਂ ਪਾਈ ਤਾਂ ਫਿਰ ਗੋਹ ਜਿੰਨਾ ਮਰਜੀ ਵਧਾ ਲੋ ਝਗੜੇ ਦਾ ਕਾਰਨ ਡਿਫਰੈਂਸ ਆਫ ਓਪੀਨੀਅਨ ਹੈ ਜੇ ਉਹ ਓਪੀਨੀਅਨ ਦਾ ਜਿਹੜਾ ਡਿਫਰੈਂਸ ਹੈ ਖਤਮ ਕਰ ਦਈਏ ਸਾਰ ਦੁਨੀਆ ਝਗੜਾ ਨਹੀਂ ਰਸਦਾ ਸੱਚ ਖੜੰਦਾ ਝਗੜਾ ਕਿਉਂ ਨਹੀਂ ਹੈ ਉੱਥੇ ਕੋਈ ਕਿ ਉੱਥੇ ਡਿਫਰੈਂਸ ਆਫ ਓਪੀਨੀਅਨ ਹੈ ਨਹੀਂ ਬੱਤ ਪੈ ਰਹੀ ਨਹੀਂ ਸੰਸਾਰ ਚ ਮਤਭੇਦ ਨੇ ਬਹੁਤਿਆਂ ਵੱਟਾਂ ਨੇ ਵੱਟਾਂ ਬਹੁਤੀਆਂ ਨੇ ਸੰਸਾਰ ਝਗੜੇ ਨੇ ਆਪਣੀ ਆਪਣੀ ਮਤ ਹੈ ਝਗੜੇ ਨੇ ਇਹ ਕਹਿੰਦੇ ਨੇ ਜਿਹੜੇ ਲੋਕ ਕਹਿੰਦੇ ਆਪਣੀ ਮੰਨੀ ਮਤ ਰਹੂਗਾ ਰਹੂਗੀ ਉਹ ਝਗੜਾ ਮਟਾ ਨਹੀਂ ਸਕਦੇ ਝਗੜਾ ਲੂ ਨੇ ਇਹ ਤਾਂ ਉਹਨਾਂ ਨੂੰ ਬੁੱਧੀ ਹੈ ਨਹੀਂ ਇਹ ਬੁੱਧੀ ਹੈ ਇਲਾਜ ਹੈ ਨਹੀਂ ਉਹਨਾਂ ਨੂੰ ਉਹਨੂੰ ਸਮਝ ਨਹੀਂ ਵੀ ਇਹਦਾ ਇਲਾਜ ਕੀ ਹੈ ਉਹ ਸਮਝਦੇ ਨੇਦਾ ਇਲਾਜ ਹੈ ਨਹੀਂ ਕੋਈ ਕੋਈ ਮਤ ਵਿੱਚ ਇਲਾਜ ਹੈ ਹੋਰ ਵੈਸੇ ਇਲਾਜ ਹੈ ਨਹੀਂ ਕੋਈ ਗੁਰਬਾਨੀਆਂ ਵਾਲਾ ਆ ਜਾ ਗੁਰਬਾਨੀ ਚੋੜਾ ਵਾਲਾ ਆ ਜਾ ਹੋਰ ਹੈ ਨਹੀਂ ਕੋਈ ਉਹਨਾਂ ਨੂੰ ਇਹਦੀ ਨੌਲੇਜ ਨਹੀਂ ਇਸ ਕਰਕੇ ਉਹ ਕਹਿੰਦੇ ਹੋਣਗੇ ਇੱਕ ਝਗੜਾ ਮਟਾਉਣ ਵਾਸਤੇ ਗੁਰਬਾਨੀ ਹੈ ਝਗੜਾ ਤਾਮੜੂ ਜੇ ਬੱਤਾ ਬੱਕੀ ਸਾਰੀਆਂ ਖਤਮ ਹੋ ਜਾਣਗੀਆਂ ਜਾਲੇ ਮਸਤ ਆਪਣਾ ਪ੍ਰੈਸ਼ਰ ਬਣਾਉਂਦੀ ਹੈ ਸੰਸਾਰ ਦੇ ਵਿੱਚ ਝਗੜਨ ਵਾਲਿਆਂ ਨੂੰ ਝੂਠੇ ਸਾਥ ਕਰਦੀ ਹੈ ਤੋ ਝਗੜਾ ALU ਸਾਰੇ ਇਕੱਠੇ ਹੋ ਕੇ ਇਸ ਮਤ ਨੂੰ ਸਮਾਪਤ ਕਰ ਦਿੰਦੇ ਨੇ ਵੀ ਇਹ ਤਾਂ ਆਪਾਂ ਨੂੰ ਖਤਮ ਕਰਦੀ ਆਪਣੀ ਚੌਧਰੇ ਜਾਂਦੀ ਹੈ ਸਾਰਿਆਂ ਦੀ ਹਾਲਾਂਕਿ ਲੜਦੇ ਹੁੰਦੇ ਨੇ ਆਪਸ ਵਿੱਚ ਹੀ ਪਰ ਇਕੱਠੇ ਹੋ ਜਾਂਦੇ ਨੇ ਦੁਸ਼ਮਣ ਦਾ ਦੁਸ਼ਮਣ ਦੋਸਤ ਬਣ ਜਾਂਦਾ ਫਿਰ ਜਦ ਦੁਸ਼ਮਣ ਬਹੁਤ ਤਕੜਾ ਹੋਵੇ ਛੋਟੇ ਜਿਹੜੇ ਦੁਸ਼ਮਣ ਹੁੰਦੇ ਨੇ ਆਪਸ ਵਿੱਚ ਹੀ ਲੜਨ ਵਾਲੇ ਉਹ ਇਕੱਠੇ ਹੋ ਜਾਂਦੇ ਨੇ ਐਵੇਂ ਹੀ ਹੋਏ ਸੀ ਐਵੇਂ ਹੀ ਹੋਏ उदासी सन्यासी जोगी बैरागी सारे ही गुरु घर तो खिलाफ बना बैरागी खिलाफ श्रीचंद उदासी है वह भी खिलाफ जोगी ने वही खिलाफ मुसलमान ने वही खिलाफ हिंदू ने वही खिलाफ पत्थर पूज भी खिलाफ विष्णु मनने वाले भी खिलाफ शिवजी में मन वाले वही खिलाफ सारे इकट्ठे हो गए ਕਿਉਂ ਪਤਾ ਸੀ ਵੀ ਇਹ ਦਾ ਜਵਾਬ ਇਹਦੇ ਵਾਸਤੇ ਇਹ ਸਾਰਿਆਂ ਦੇ ਖਿਲਾਫ ਹੈ ਸਾਰਿਆਂ ਦੇ ਵਿੱਚ ਖਿਲਾਫ ਨਹੀਂ ਹੈ ਸਾਰਿਆਂ ਤੇ ਖਿਲਾਫ ਨਹੀਂ ਸਾਰਿਆਂ ਤੇ ਇਹਨਾਂ ਨੇ ਸ਼ਾਂਤੀ ਅਮਨ ਸ਼ਾਂਤੀ ਪੈਦਾ ਕਰਦੀ ਹੈ ਸ਼ਾਂਤੀ ਸ਼ਾਂਤੀ ਵਾਸਤੇ ਸਾਰੇ ਕਹਿੰਦੇ ਨੇ ਸ਼ਾਂਤੀ ਮਿਲਦੀ ਹੈ ਕਰਦੇ ਸ਼ਾਂਤ ਨੇ ਕਹਿੰਦੇ ਨੇ ਸ਼ਾਂਤੀ ਹੈ ਸ਼ਾਂਤੀ ਦਾ ਜਦ ਪੈਦਾ ਹੋਇਆ ਝਗੜਾ ਨਹੀਂ ਰਹੂਗਾ ਜਿੰਨਾ ਚਿਰ ਝਗੜਾ ਸ਼ਾਂਤੀ ਕਿਵੇਂ ਹੋ ਜੂਗਾ ਕਵੀਰ ਨੇ ਕਿਹਾ ਹਮਰਾ ਝਗੜਾ ਰਾਣਾ ਕੋ ਪੰਡਤ ਮੁਲਾ ਪੰਡਤ ਮੁਲਾ ਝਗੜੇ ਦੀ ਜੜ ਨੇ ਪੰਡਤ ਮੁਲਾ ਦਾ ਝਗੜਾ ਜ਼ਰੂਰ ਸੀ ਪਰ ਦੋਏ ਇਕੱਠੇ ਹੋ ਗਏ ਕਹਿੰਦੇ ਇਹ ਤਾਂ ਸਾਨੂੰ ਝਗੜੇ ਦੀ ਜੜ ਕਹਿੰਦਾ ਪਹਿਲਾਂ ਇਹਦਾ ਨਿਬੜੀਏ ਫਿਰ ਆਪਾਂ ਫਿਰ ਨਿਬੜਲਾਂਗੇ ਬਾਅਦ ਆਪਾਂ ਫਿਰ ਨਿਬੜਲਾਂਗੇ ਪਹਿਲਾਂ ਇਹਦਾ ਨਿਬੜਲੀਏ ਤਕੜਾ ਦੁਸ਼ਮਣ ਹੈ ਇਸ ਕਰਕੇ ਕੋਈ ਇਹਨੂੰ ਬਰਦਾਸ਼ਤ ਨਹੀਂ ਕਰਦਾ ਇਸ ਮਤਲਬ ਜਦ ਪ੍ਰਗਟ ਹੋ ਗਿਆ ਹਜ਼ਾਰਾ ਵੀ ਨਹੀਂ ਭਰਦੇ ਬਕਤੀ ਸਾਰੀ ਸੰਸਾਰ ਚ ਚੌਧਰ ਦੀ ਲੜਾਈ ਐ ਚੌਧਰ ਸਾਰੇ ਚਾਹੁੰਦੇ ਨੇ ਸੱਚਖੰਦ ਦੇ ਵਿੱਚ ਉਧਰ ਕੋਈ ਚਾਹੁੰਦਾ ਨਹੀਂ ਭਗਤ ਚਾ ਉਧਰ ਚਾਹੁੰਦੇ ਨਹੀਂ ਉਹ ਇਹ ਦਾਸਨ ਵੀ ਚੌਧਰ ਹੀ ਥੋੜੇ ਜਿਹੜੀ ਚੌਧਰ ਆ ਇਹ ਹੀ ਝਗੜੇ ਦੀ ਜੜ ਹੈ ਚੌਧਰ ਤਿਆਗ ਦੇ ਉਹ ਝਗੜਾ ਮੁੱਕ ਜੂ ਇਹ ਲੋਕ ਬੰਦੇ ਦੀ ਇੱਕ ਤੋ ਤੋ ਜਮਰ ਜੀ ਗਈ ਜਾਣ ਫਤੌਲੀ ਮੰਦੇ ਕਬੀਰ ਦੀ ਸਿੱਖਿਆ ਦੀ ਲੋੜ ਹੈ ਫਲਾਣਾ ਬਗਵਾ ਕਰੀ ਜਾਂਦੇ ਨੇ ਸਟੇਜਾਂ ਦੇ ਖੜ ਗਏ بڑے بڑے ਮਨਿਸਟਰ ਬੱਕਮਾਰ ਤਾਂ ਅੰਦਰੋਂ ਨਹੀਂ ਜਾਂਦੇ ਚੌਧਰ ਹੈ ਨਾ ਉਹ ਜਦ ਰਿਸੀਨਾ ਬੜੇ ਫੇ ਗੁੱਸੇ ਹੋ ਜਾਂਦੇ ਨੇ ਸਾਨੂੰ ਜੀ ਮਨਿਸਟਰੀ ਨਹੀਂ ਮਿਲੀ ਚੌਧਰ ਅੰਦਰ ਕੀ ਲੋਕ ਜਾਣਦੇ ਨਹੀਂ ਇਹਨਾਂ ਗੱਲਾਂ ਨੂੰ ਸਭ ਜਾਣਦੇ ਨੇ ਲੇਕਿਨ ਸੰਸਾਰ ਹੀ ਕੂੜ ਹੈ ਕੂੜ ਦਾ ਸੰਸਾਰ ਹੈ ਕੂੜਾ ਰਾਜਾ ਕੂੜ ਪ੍ਰਜਾ ਕੂੜ ਸਭ ਇਹ ਕੂੜਾ ਚੁੱਕ ਕੇ ਜਿਵੇਂ ਆਪਾਂ ਬਾਹਰ ਛੱਡਦੇ ਨੇ ਨਾ ਸ਼ਹਿਰ ਦਾ ਇੱਕ ਥਾਂ ਆ ਕੂੜਾ ਹੀ ਆ ਛਟਿਆ ਹੋਇਆ ਇੱਥੇ ਗੰਦ ਸੱਚ ਖਣਦਾ ਗੰਦ ਹੈ ਇੱਥੇ ਹੋਰ ਕੁਝ ਨਹੀਂ ਗਰ ਤਾਂ ਇਹਨੂੰ ਵੇਖਿਆ ਗਿਆ ਵਿਸਟਾ ਗਿਆ ਹੈ ਇਹਨੂੰ ਵਿਸਟਾ ਵਿਸਟਾ ਦਾ ਕੀੜਾ ਵਿਸਟਾ ਦੇ ਕੀੜੇ ਵਿਸਟਾ ਚ ਸਮਾਏ ਹੋਏ ਨੇ ਇਤੋਂ ਜ਼ਿਆਦਾ ਗੁਰਬਾਣੀ ਕੀ ਕਹਿ ਦਿੰਦੀ ਇਹਨਾਂ ਗੱਲਾਂ ਤੇ ਦੁਖੀ ਵੀ ਹੁੰਦੇ ਨੇ ਜੇ ਹੁਣ ਮੈਂ ਉਹਦੀ ਸਪਸ਼ਟ ਘਰਤੀ ਗੱਲ ਗੁਰਬਾਣੀ ਦਾ ਆਸ਼ਾ ਕੀ ਇਹ ਕਹਿੰਦਾ ਵਿਸ਼ਵਾਸਕੀ ਡਾਕਟਰ ਵੱਡੇ ਵੱਡੇ ਜਿਹੜੇ ਆਪਣੇ ਆਪ ਨੂੰ ਕਹਿੰਦੇ ਘਾਉਂਦੇ ਨੇ ਸਾਰੇ ਵਿਸ਼ਵਾਸਕੀ ਕੀੜੇ ਨੇ ਉਹ ਕਦੋਂ ਕਹਿਣਗੇ ਸਾਨੂੰ ਕੋਈ ਵਿਸ਼ਵਾਸਕੀ ਕੀੜਾ ਕਹੇ ਉਹਨਾਂ ਦੀ ਤਾਂ ਪੂਜਾ ਹੁੰਦੀ ਹੈ ਉਹਨੂੰ ਤਾਂ ਮਹਾਪੁਰਸ਼ ਕਹਿੰਦੇ ਨੇ ਲੋਕ ਉਹ ਪਰਮਪੁਰਖ ਨਾਲ ਵੀ ਪੁਰਖੇ ਲੱਗਿਆ ਉਹ ਮਹਾਪੁਰਸ਼ ਨੇ ਇੱਕ ਪਰਮਪੁਰਖ ਆ ਉਹਦੇ ਨਾਲ ਵੀ ਪੁਰਖੇ ਲੱਗੇ ਹੋયા ਹੈ ਮੈਂ ਉਹ ਪਰਮਪੁਰਖ ਦਾ ਦਾਸ ਆ ਇਹ ਜੇ ਲੋਕ ਨੇ ਉਹ ਜਿਹੋ ਹੋ ਰਿਹਾ ਮਨ ਵਿੱਚ ਕੁਝ ਹੋ ਰਿਹਾ ਉਹਨਾਂ ਨੇ ਜਿਹੜਾ ਲਜੋਪਣ ਤੋਂ ਗੁਣ ਸਤੋਗੁਣ ਦੇ ਵਿੱਚ ਸੀ ਉਹ ਵੀ ਚਾਕੇ ਭਗਵਾਨ ਬਣਾ ਕੇ ਅਸਲੀ ਭਗਵਾਨ ਗਾਇਬ ਕਰਤਾ ਉਹ ਤੇਹਾਂ ਗੁਣ ਤੇ ਪ੍ਰਭੂ ਪੈਲੀ ਤੇ ਉਹ ਗੁਣ ਤੇ ਪ੍ਰਭੂ ਪੈਣਾ ਅਸਲੀ ਪ੍ਰਭ ਤੇ ਨਾ ਗੁਣਾਂ ਤੇ ਭਰੇ ਹੈ ਤਿੰਨ ਗੁਣ ਮਾਇਆ ਚ ਨੇ ਤਾਹ ਗੁਣ ਮਿੱਟੇ ਖਾਈਏ ਸਾਰ ਜਿਹਨੇ ਤਿੰਨੇ ਗੁਣ ਮਟਾਤੇ ਉਹ ਗੱਲ ਸਮਝੂਗਾ ਗੁਰਬਾਣੀ ਦੀ ਗੁਰਬਾਣੀ ਉਹਨੂੰ ਹਜ਼ਮ ਹੋਊਗੀ ਨਹੀਂ ਹਜ਼ਮੇ ਨਹੀਂ ਹੋਣੀ ਜਿਹੜਾ ਤਿੰਨਾ ਗੁਣਾਂ ਤੋਂ ਉੱਪਰ ਉੱਠ ਗਿਆ ਤਿੰਨੇ ਗੁਣ ਜਿਹਨੇ ਤਿਆਗ ਤੇ ਅੰਦਰੋਂ ਮਟਾਤੇ ਤਿੰਨ ਤਾਂ ਖਾਈਆਂ ਨੇ ਇਹ ਇਹ ਤਿੰਨੇ ਗੁਣ ਤਨ ਖਾਈਆਂ ਨੇ ਇੱਕ ਖਾਈ ਪਾਰ ਕਰ ਗਿਆ ਜੇ ਤਮੋਂ ਗੁੰਦੀ ਤੇ ਸਤੋ ਗੁੰਦੀ ਰਜਾ ਗੁੰਦੀ ਖਾਈ ਚ ਡੱਪਿਆ ਰਜਾ ਗੁੰਦੀ ਖਾਈ ਪਾਰ ਕੀਤੀ ਸਤੋ ਗੁੰਦੀ ਖਾਈ ਚ ਤੇ ਸਤੋ ਗੁੰਦੀ ਵੀ ਖਾਈ ਆ ਜਿੱਥੇ ਸਾਰੀਆਂ ਮੱਤਾਂ ਵਾਲੇ ਬੰਦੇ ਨੇ ਉਹ ਖਾਈ ਛੱਡ ਗਏ ਨੇ ਸਤੋ ਗੁੰਦੀ ਚ ਸਤੋ ਗੁੰਦੀ ਖਾਈ ਦੇ ਵਿੱਚੋਂ ਚਾਣਕਦਰ ਤਾਂ ਆਣ ਆਇਆ ਮਹਨ ਖਾਈ ਪਾਰ ਕਰਨ ਦਾ ਕੰਮ ਨਹੀਂ ਹੈ ध्यान पिछया रजो गुण वाले वाले रजो गुण वाली किंगत मैं जोड़नी है वह तो वह बत वोटा मैं बधाई ने रजो गुण वाला जो धर्म बदली करम बदल बदली ना करो कानून बनाओ क्यों करते हैं ध्यान रजोगुण चा कहें सतोगुण ध्यान तो सारा रजोगुण चा बैक न्यान ध्यान है ਖਾਈ ਜਿਹਨੇ ਜਿਨ੍ਹਾਂ ਦਾ ਬੈਗ ਤੇ ਆਣਾ ਉਹ ਸਤੋਗੁਣ ਹੁੰਦੇ ਹੋਏ ਵੀ ਖਾਈ ਜਨੇ ਲਗੇ ਹੋਏ ਗਾਂ ਜਾਣ ਦੀ ਨਹੀਂ ਸੋਚ ਰਹੇ ਪਿੱਛੇ ਦਾ ਫਿਕਰ ਹੈ ਇਹ ਹਾਲਤ ਸੰਸਾਰ ਦੀ ਹੈ ਤੇ ਕਹਿੰਦੇ ਨੇ ਵਿਝਣ ਦਾ ਰਹਿ ਜੋ ਜਿਹੜਾ ਅੱਛ ਨੇ ਗੁਣ ਵਾਲਾ ਇਹ ਸਰਗੁਣ ਹੈ ਪ੍ਰਚਾਰੇ ਜੀ ਤਾਂ ਜਿਹੜਾ ਅਸਲੀ ਬ੍ਰਹਮਾ ਔਰ ਲੋਗੋ ਕੋਈ ਗੁਣੇ ਨਹੀਂ ਆ ਸੂਰਜ ਕੀਦੇ ਅਸਰੇ ਚੱਲਦਾ ਫਿਰ ਥੋੜੇ ਅਸਰੇ ਚੱਲਦਾ ਧਰਤੀ ਕੀਦੇ ਅਸਰੇ ਖੜੀ ਆ ਜਮੀਰੀ ਬੈਂਦਾ ਫਿਰ ਕੌਣ ਨਹੀਂ ਬਹੋਂਦਾ ਫੇ ਸ਼ਕਤੀਆਂ ਤੁਸੀਂ ਤੈਨੂੰ ਵੜਾ ਲਿਆ ਬ੍ਰਹਮਾ ਵਿਸ਼ਰੂ ਸ਼ਿਵ ਜੀ ਤਿੰਨਾਂ ਦਾ ਸੁੱਚੀ ਮੇਲ ਕੋਈ ਨਹੀਂ ਇਹ ਸਭ ਪਖੰਡਵਾਦ ਹੈ ਝੂਠ ਫਰੇਬ ਪਖੰਡਾ ਸਭ ਘੜਿਆ ਹੋਇਆ ਇਹਨਾ ਮਤਾਂ ਦਾ ਯਾਦ ਗੁਰਬਾਣੀ ਇਹ ਗੱਲ ਕਹਿੰਦੀ ਹੈ ਤੋ ਤੜਫਦੇ ਨੇ ਸੱਚ ਬੋਲਦੀ ਆ ਤਾਂ ਤੜਫਦੇ ਨੇ ਜੇ ਸੱਚ ਬੋਲੇ ਕੂੜਾ ਜਲ ਜਾਵੀਂ ਕੂੜਾ ਜਲ ਜਾਂਦਾ ਸੱਚ ਨੂੰ ਸੁਣ ਕੇ ਨਾਮ ਨੂੰ ਸੁਣ ਕੇ ਜਿਵੇਂ ਵਿਛੂ ਲੜ ਜਾਂਦਾ ਹੈ ਤੜਫਦੇ ਨੇ ਨਾਮ ਸੁਣ ਤਾ ਨਾ ਵਿਛੂ ਵਿਛੂ ਟਸਾਨਾ ਜਿਵੇਂ ਵਿਛੂ ਡੰਗ ਮਾਰ ਦਿੰਦਾ ਹੈ ਤੜਫਦੇ ਫਿਰਦੇ ਨੇ ਅੰਦਰੋਂ ਸਾਰੇ ਟੜਫਦੇ ਨੇ ਪਰ ਕਰ ਕੁਝ ਨਹੀਂ ਸਕ ਸਕਦਾ ਅੰਦਰੋਂ ਜੋ ਮਰਜ਼ੀ ਟੜਫੀ ਜਾਣ ਜੇ ਬੋਲਦੇ ਨੇ ਤਾਂ ਵੀ ਔਖਾ ਪਬਲਿਕ ਹੈ ਕਿਵੇਂ ਕਹਾਂ ਕਿਵੇਂ ਵਿਰੋਧ ਝੂਠ ਵਿਰੋਧ ਨਹੀਂ ਕਰ ਸਕਦਾ ਝੂਠ ਕਿਵੇਂ ਵਿਰੋਧ ਕਰੇ ਸੱਚਾ ਕੋ ਮਨਣਾ ਹੀ ਪੈਂਦਾ ਹੈ ਜ਼ਬਾਨੀ ਸਲਾਮੀ ਮੰਨਣਾ ਪੈਂਦਾ ਹੈ ਅੰਦਰੋਂ ਨਹੀਂ ਮੰਨਦਾ ਹਾਂਜੀ ਕਿਸੇ ਹੀ ਭੁਜਾਏ ਨਾਨਕਾ ਜੇ ਤੁਹਾਨੂੰ ਹੋਣਾ ਚਾਹੋ ਪਰ ਸਮਝ ਕਿਸੇ ਭੁਜਾਏ ਨਾਨਕਾ ਇਹ ਗੱਲ ਉਹਨੂੰ ਸਮਝਾਉਂਦੀ ਆ ਜੋ ਇੰਨੇ ਬੋਲੀਏ ਵਿਆਖਿਆ ਇੰਨਾ ਚ ਤਾਂ ਕੀਤੀ ਅਗਲਾ ਅਗਲੀ ਪੰਕਤੀ ਬਹੁਤ ਖਤਰਨਾਕ ਹੈ ਕਿਉਂ ਨਹੀਂ ਸਮਝ ਆ ਰਹੀ ਲੋਕਾਂ ਨੂੰ ਇਹ ਗੱਲ ਬਲਬਲੇ ਪੜਿਆ ਲਿਖਿਆ ਦੇ بڑے بڑے ਚਾਚੇ ਬੈਠੇ ਨੇ بڑے بڑے ਦਿਮਾਗ ਦੇ ਲੋਕ ਬੈਠੇ ਨੇ ਕਿਉਂ ਨਹੀਂ ਸਮਝ ਆ ਰਹੀ ਇਹ ਗੱਲ ਇਹ ਉਹਦੇ ਖਾਨੇ ਚ ਗੱਲ ਪਾਉਗੀ ਕਿਸੇ ਭੁਜਾਇ ਨਾਨਕਾ ਜੇ ਸੋਵੇ ਸੋ ਜਿਹਦੇ ਤੋਂ ਦੀ ਕਿਰਪਾ ਹੋਵੇ ਜਿਹਨੂੰ ਆਪਣੇ ਸੱਚਖੰਡ ਚ ਲੈ ਜਾਣਾ ਹੋਵੇ ਨਾ ਉਹਦੇ ਸਮਝ ਆਉ ਦੂਰ ਤੇ ਨਹੀਂ ਦੂਰ ਨਾ ਮਹਾਨੀ ਹੋਣੀ ਉਹ ਤਾਂ ਬੰਨਣਾ ਚ ਨਹੀਂ ਹੋਣੀ ਜਿਸ ਉੱਪਰ ਸੋ ਪਰਸਨ ਜਿਸ ਹੋਗਾ ਸੋ ਪਰਸਨ ਜਿਹਦੇ ਤੋਂ ਆ ਪਰਸਨ ਹੋਵੇ ਉਹ ਕੌਣ ਹੈ ਉਹ ਵੈਸ਼ਨੂ ਹੈ ਉਹ ਵੈਸ਼ਨੂ ਜਿਹੜਾ ਸੋ ਪਰਸਨ ਉਹ ਵੈਸ਼ਨੂ ਆ ਦੈਸ਼ ਨੂੰ ਦੀ ਖੁਸ਼ਾਕ ਮਾਇਆ ਚ ਨਹੀਂ ਹੁੰਦੀ ਮਾਇਆ ਦੇ ਵਿੱਚ ਪੈਦਾ ਹੋਇਆ ਮਾਸ ਫੁਰਕਤ ਹੋਇਆ ਮਾਸ ਕਿ ਤੋਂ ਪੈਦਾ ਹੈ ਮੱਛੀ ਕਿ ਤੋਂ ਪੈਦਾ ਹੋਈ ਮਾਇਆ ਚ ਵਿਸਰ ਕੀ ਮਾਇਆ ਵਿਸਰ ਕੀ ਮਾਇਆ ਜਿਹਦੀ ਖੁਸ਼ਾਕ ਮਾਇਆ